ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanki family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਅੱਜ ਦਾ ਜਿਹੜਾ ਟੌਪਿਕ ਹੈ ਵਾਹਿਗੁਰੂ ਜੀ ਆਪਾਂ ਲੈ ਕੇ ਆਏ ਕਿ ਜਿਹੜੀ ਸਿੱਖ ਧਰਮ ਦੇ ਵਿੱਚ ਸ਼ਹੀਦਾਂ ਦੇ ਨਾਮ ਦੀ ਰੋਟੀ ਖਵਾਈ ਜਾਂਦੀ ਹੈ, ਉਹ ਕਿਸ ਤਰ੍ਹਾਂ ਖਵਾਈ ਜਾਂਦੀ ਹੈ, ਕੀ ਮਰਿਆਦਾ ਰੱਖਣੀ ਹੈ ਘਰ ਦੇ ਵਿੱਚ, ਉਹਦੇ ਬਾਰੇ ਵਾਹਿਗੁਰੂ ਜੀ ਆਪਾਂ ਗੱਲਬਾਤ ਕਰਾਂਗੇ। ਤਾਂ ਵਾਹਿਗੁਰੂ ਜੀ ਘਰ ਦੇ ਵਿੱਚ ਜਿਵੇਂ ਆਪਾਂ ਦੇਗ ਤਿਆਰ ਕਰਦੇ ਹਾਂ, ਉਸੇ ਤਰ੍ਹਾਂ ਇਸ਼ਨਾਨ ਕਰਕੇ ਕੇਸੀ ਇਸ਼ਨਾਨ ਕਰਨਾ। ਕੇਸੀ ਇਸ਼ਨਾਨ ਕਰਕੇ ਲੰਗਰ ਪ੍ਰਸ਼ਾਦਾ ਤੁਸੀਂ ਤਿਆਰ ਕਰਨਾ। ਤੁਸੀਂ ਆਪਣੇ ਮੁਤਾਬਕ ਕੋਈ ਵੀ ਸਬਜ਼ੀ ਬਣਾ ਸਕਦੇ ਹੋ ਅਤੇ ਨਾਲ ਪ੍ਰਸ਼ਾਦਾ ਤਿਆਰ ਕਰਨਾ ਅਤੇ ਨਾਲ ਵਾਹਿਗੁਰੂ ਜੀ ਕੋਈ ਮਿੱਠਾ ਤਿਆਰ ਕਰ ਲਓ। ਮਤਲਬ ਜਿਹੜਾ ਵੀ ਲੰਗਰ ਪ੍ਰਸ਼ਾਦਾ ਤੁਸੀਂ ਤਿਆਰ ਕਰਨਾ ਵਾਹਿਗੁਰੂ ਜੀ, ਉਹ ਤੁਹਾਡੀ ਆਪਣੀ ਇੱਛਾ ਵੀ ਤੁਸੀਂ ਕਿਹੜੀ ਕਿਹੜੀ ਸਬਜ਼ੀ ਬਣਾਉਣੀ, ਕਿਸ ਤਰੀਕੇ ਨਾਲ ਤੁਸੀਂ ਇਹ ਤਿਆਰ ਕਰਨਾ। ਤਾਂ ਵਾਹਿਗੁਰੂ ਜੀ ਇਹਦੇ ਵਿੱਚ ਜਿਹੜਾ ਪ੍ਰਸ਼ਾਦਾ ਤਿਆਰ ਕਰਨਾ ਬਹੁਤ ਸੁਚਮਤਾ ਨਾਲ ਤਿਆਰ ਕਰਨਾ, ਕਿਉਂਕਿ ਆਪਾਂ ਸ਼ਹੀਦ ਸਿੰਘਾਂ ਦਾ ਇਹ ਪ੍ਰਸ਼ਾਦਾ ਛਕਾ ਰਹੇ ਹਾਂ। ਬਹੁਤ ਸੁਚਮਤਾ ਨਾਲ ਅਤੇ ਜਿਹੜੀ ਵੀ ਤੁਸੀਂ ਚੀਜ਼ ਬਣਾਓਗੇ ਵਾਹਿਗੁਰੂ ਜੀ, ਉਹ ਤੁਸੀਂ ਨਾਲ ਨਾਲ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਕਰਨਾ, ਜਾਂ ਤੁਸੀਂ ਮੂਲ ਮੰਤਰ ਦਾ ਜਾਪ ਕਰ ਸਕਦੇ ਹੋ। ਜੇਕਰ ਕਿਸੇ ਨੂੰ ਜਪਜੀ ਸਾਹਿਬ ਕੰਠ ਹੈ ਤਾਂ ਵਾਹਿਗੁਰੂ ਜੀ ਤੁਸੀਂ ਜਪਜੀ ਸਾਹਿਬ ਦਾ ਜਾਪ ਵੀ ਕਰ ਸਕਦੇ ਹੋ। ਤਾਂ ਜਿਹੜਾ ਵੀ ਤੁਸੀਂ ਪ੍ਰਸ਼ਾਦਾ ਤਿਆਰ ਕਰਨਾ ਬੜੀ ਸੁਚਮਤਾ ਨਾਲ ਅਤੇ ਸਿਰ ਢੱਕ ਕੇ ਅਤੇ ਜਿਹੜੇ ਆਪਣਾ ਪੈਰਾਂ ਦੇ ਵਿੱਚ ਜੋੜੇ ਹੁੰਦੇ, ਜੋੜੇ ਲਾਹ ਕੇ ਸਿਰ ਢੱਕ ਕੇ ਅਤੇ ਬੜੀ ਸੁਚਮਤਾ ਨਾਲ ਜਿਵੇਂ ਆਪਾਂ ਲੰਗਰ ਤਿਆਰ ਕਰਦੇ ਹਾਂ ਗੁਰਦੁਆਰੇ ਦੇ ਵਿੱਚ, ਉਸੇ ਤਰ੍ਹਾਂ ਤਿਆਰ ਕਰਨਾ, ਨਾਲ ਨਾਲ ਗੁਰੂ ਮੰਤਰ ਦਾ ਜਾਪ ਕਰਨਾ। ਉਹ ਤੋਂ ਬਾਅਦ ਵਾਹਿਗੁਰੂ ਜੀ ਤੁਸੀਂ ਕੀ ਕਰਨਾ, ਜਿਹੜਾ ਵੀ ਨੇੜੇ ਤੁਹਾਡੇ ਕੋਈ ਗੁਰਦੁਆਰਾ ਹੋਊਗਾ, ਉੱਥੇ ਤੁਸੀਂ ਗ੍ਰੰਥੀ ਸਾਹਿਬ ਨੂੰ ਪਹਿਲਾਂ ਕਹਿ ਆਉਣਾ ਗਾ ਅਤੇ ਉਹਨਾਂ ਨੂੰ ਤੁਸੀਂ ਘਰੇ ਲਿਆ ਕੇ ਅਤੇ ਵਾਹਿਗੁਰੂ ਜੀ ਥੱਲੇ ਆਸਣ ਲਾ ਕੇ, ਜਿਵੇਂ ਆਪਾਂ ਪ੍ਰਸ਼ਾਦਾ ਛਕਦੇ ਹਾਂ, ਥੱਲੇ ਆਸਣ ਲਾ ਕੇ ਅਤੇ ਗ੍ਰੰਥੀ ਸਾਹਿਬ ਨੂੰ ਪਤਾ ਹੀ ਹੁੰਦਾ ਵੀ ਜਦੋਂ ਆਪਾਂ ਉਹਨਾਂ ਨੂੰ ਕਹਾਂਗੇ ਵੀ ਅਸੀਂ ਸ਼ਹੀਦ ਸਿੰਘਾਂ ਦਾ ਪ੍ਰਸ਼ਾਦਾ ਛਕਾ ਰਹੇ ਹਾਂ, ਅਤੇ ਉਹਨਾਂ ਨੂੰ ਪਤਾ ਹੁੰਦਾ, ਫਿਰ ਉਹ ਚੌਪਈ ਸਾਹਿਬ ਦਾ ਪਾਠ ਕਰਨਗੇ ਅਤੇ ਨਾਲੇ ਉਹ ਅਰਦਾਸ ਕਰਨਗੇ।
ਤੇ ਇਸ ਤਰ੍ਹਾਂ ਇਹ ਸ਼ਹੀਦ ਸਿੰਘਾਂ ਦਾ ਪ੍ਰਸ਼ਾਦਾ ਇਸ ਤਰ੍ਹਾਂ ਮਰਿਆਦਾ ਅਨੁਸਾਰ ਵਾਹਿਗੁਰੂ ਜੀ ਘਰ ਦੇ ਵਿੱਚ ਛਕਾਇਆ ਜਾ ਸਕਦਾ ਹੈਗਾ। ਤੇ ਜ਼ਰੂਰ ਪਰਮਾਤਮਾ ਕਿਰਪਾ ਕਰਨਗੇ, ਕੋਈ ਵੀ ਅਰਦਾਸ ਪੂਰੀ ਕਰਨ ਲਈ ਆਪਾਂ ਇਹ ਪ੍ਰਸ਼ਾਦਾ ਛਕਾ ਸਕਦੇ ਹਾਂ। ਤੇ ਵਾਹਿਗੁਰੂ ਜੀ ਆਪਾਂ ਨੂੰ ਛਕਾਉਣਾ ਵੀ ਚਾਹੀਦਾ ਸਾਲ ਦੇ ਵਿੱਚ ਇੱਕ ਵਾਰ, ਕਿਉਂਕਿ ਇਹਦੇ ਨਾਲ ਵਾਹਿਗੁਰੂ ਜੀ ਦਸਵੰਧ ਨਿਕਲ ਜਾਂਦਾ ਤੇ ਘਰ ਦੇ ਵਿੱਚ ਬਰਕਤਾਂ ਆਉਂਦੀਆਂ, ਘਰ ਦੇ ਵਿੱਚ ਆਪਣੀ ਅਰਦਾਸ ਹੋ ਜਾਂਦੀ ਹੈ। ਤੇ ਹੁਣ ਵਾਹਿਗੁਰੂ ਜੀ ਆਪਾਂ ਵੀ ਰੋਜ਼ ਚਲੋ ਬਹੁਤ ਸੰਗਤਾਂ ਹੋਣਗੀਆਂ, ਪਾਠ ਪੂਜਾ ਕਰਦੀਆਂ ਨੇ, ਅਰਦਾਸ ਕਰਦੀਆਂ, ਪਰ ਵਾਹਿਗੁਰੂ ਜੀ ਜੇਕਰ ਗ੍ਰੰਥੀ ਸਿੰਘਾਂ ਤੋਂ ਘਰ ਦੇ ਵਿੱਚ ਅਰਦਾਸ ਕਰਾਈ ਜਾਵੇ ਖੁਸ਼ੀਆਂ ਦੀ ਜਾਂ ਕੋਈ ਵੀ ਤੁਹਾਡੀ ਤਮੰਨਾ ਉਹਦੇ ਲਈ ਅਰਦਾਸ ਕਰਾਈ ਜਾਵੇ ਤਾਂ ਉਹ ਬਹੁਤ ਜਲਦੀ ਪੂਰੀ ਹੁੰਦੀ ਹੈ। ਹੁਣ ਕਈ ਸੰਗਤਾਂ ਦੇ ਇੱਥੇ ਇਹ ਕਨਸੈਪਟ ਮਾਈਂਡ ਦੇ ਵਿੱਚ ਆਊਗਾ, ਕਈ ਸੰਗਤਾਂ ਦੇ ਸਵਾਲ ਹੋਣਗੇ ਇਹ ਕਿ ਗ੍ਰੰਥੀ ਸਿੰਘਾਂ ਨੂੰ ਜਾਂ ਗ੍ਰੰਥੀ ਸਾਹਿਬ ਨੂੰ ਹੀ ਪ੍ਰਸ਼ਾਦਾ ਕਿਉਂ ਛਕਾਉਣਾ, ਕਿਉਂਕਿ ਵਾਹਿਗੁਰੂ ਜੀ ਉਹ ਗੁਰੂ ਘਰ ਦੇ ਵਜ਼ੀਰ ਹੁੰਦੇ ਆ ਤੇ ਗੁਰੂ ਘਰ ਦੇ ਵਜ਼ੀਰ ਹੋਣ ਕਰਕੇ ਉਹ ਜੋ ਆਪਣੀ ਰਸਨਾ ਤੋਂ ਆਪਣੇ ਲਈ ਅਰਦਾਸ ਕਰਦੇ ਉਹ ਬਹੁਤ ਜਲਦੀ ਪੂਰੀ ਹੁੰਦੀ ਆ। ਤਾਂ ਵਾਹਿਗੁਰੂ ਜੀ ਇਸ ਤਰ੍ਹਾਂ ਆਪਾਂ ਘਰ ਦੇ ਵਿੱਚ ਮਰਿਆਦਾ ਰੱਖ ਕੇ ਤੇ ਸ਼ਹੀਦ ਸਿੰਘਾਂ ਦਾ ਪ੍ਰਸ਼ਾਦਾ ਛਕਾ ਸਕਦੇ ਹਾਂ, ਦਸਵੰਧ ਵੀ ਨਿਕਲ ਜਾਂਦਾ, ਘਰ ਦੇ ਵਿੱਚ ਬਰਕਤਾਂ ਆਉਂਦੀਆਂ ਨੇ ਤੇ ਖੁਸ਼ੀਆਂ ਪ੍ਰਾਪਤ ਕਰਨ ਲਈ ਵਾਹਿਗੁਰੂ ਜੀ ਸ਼ਹੀਦ ਸਿੰਘਾਂ ਦਾ ਵੀ ਇਸ ਤਰ੍ਹਾਂ ਪਹਿਰਾ ਲੱਗ ਜਾਂਦਾ ਹੈਗਾ ਤੇ ਤੁਸੀਂ ਪਾਠ ਪੂਜਾ ਵੀ ਕਰ ਸਕਦੇ ਹੋ। ਤੇ ਇਸ ਤਰ੍ਹਾਂ ਵਾਹਿਗੁਰੂ ਜੀ ਜਦੋਂ ਗ੍ਰੰਥੀ ਸਾਹਿਬ ਗੁਰੂ ਘਰ ਦਾ ਵਜ਼ੀਰ ਆਪਣੇ ਘਰ ਆ ਕੇ ਅਰਦਾਸ ਕਰਦਾ ਤਾਂ ਪਰਮਾਤਮਾ ਜ਼ਰੂਰ ਸੁਣਦੇ ਆ, ਘਰ ਵਿੱਚ ਬਰਕਤਾਂ ਲਿਆਉਂਦੇ ਆ। ਤੇ ਇਹ ਸੀ ਵਾਹਿਗੁਰੂ ਜੀ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਲਾਸਟ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।